ਹਿਰਾਸਤ ਦੇ ਲਈ ਹੀ ਅੰਦਰ ਕਿਹਾ ਗਿਆ ਜੀ?
ਬਿਲਕੁਲ, ਅੱਜ ਇੱਕ ਐਪਲੀਕੇਸ਼ਨ ਫਾਈਲ ਕੀਤੀ ਗਈ ਸੀ, ਜਿਹੜਾ ਨਿਆਇਕ ਹਿਰਾਸਤ ਜਿਹੜਾ ਅੱਜ ਖਤਮ ਹੋ ਰਿਹਾ ਸੀਗਾ ਤੇ ਉਹਨੂੰ ਅੱਗੇ ਐਕਸਟੈਂਡ ਕਰਨ ਦੇ ਲਈ ਕਿ 14 ਦਿਨ ਲਈ ਅੱਗੇ ਐਕਸਟੈਂਡ ਕੀਤਾ ਜਾਵੇ। 2 ਅਗਸਤ ਤੱਕ ਦੀ ਜਿਹੜੀ ਹੁਣ ਕੋਰਟ ਹੈ, 2 ਅਗਸਤ ਤੱਕ ਉਹਨੂੰ ਐਕਸਟੈਂਡ ਕੀਤਾ। ਐਪਲੀਕੇਸ਼ਨ ਦੇ ਵਿੱਚ ਲਿਖਿਆ ਸੀਗਾ ਕਿ ਇਹ ਐਵੀਡੈਂਸ ਨੂੰ ਟੈਂਪਰ ਕਰ ਸਕਦੇ ਨੇ, ਵਿਟਨੈਸਿਸ ਨੂੰ ਥ੍ਰੈਟ ਕਰ ਸਕਦੇ ਨੇ ਤੇ ਇਸ ਕਰਕੇ ਪਲੱਸ ਇਨਵੈਸਟੀਗੇਸ਼ਨ ਜਿਹੜੀ ਹਜੇ ਚੱਲ ਰਹੀ ਹੈ ਤੇ ਕੋਰਟ ਨੇ ਉਹਨੂੰ ਅਲਾਉ ਕਰਦੇ ਹੋਏ 2 ਅਗਸਤ ਤੱਕ ਦੀ ਜਿਹੜੀ ਨਿਆਇਕ
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ। ਉਮੀਦ ਕਰਨੇ ਆ ਤੁਸੀਂ ਬਿਲਕੁਲ ਵਧੀਆ ਹੋਵੋਗੇ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਇੱਥੇ ਜੀ ਪਬਲਿਕ ਪ੍ਰੋਸੀਕਿਊਟਰ ਦਾ ਬਿਆਨ ਆ ਗਿਆ ਬਿਕਰਮ ਮਜੀਠੀਏ ਦੇ ਅਗੇਂਸਟ। ਅੱਜ ਬਹੁਤ ਅਹਿਮ ਕਿਸਮ ਦੀ ਅਪਡੇਟ ਹੈ ਤੇ ਨਾਲ ਹੀ ਇੱਥੇ ਬਿਕਰਮ ਮਜੀਠੀਏ ਦੀ ਬੇਲ ਕਦੋਂ ਹੋਣ ਚੱਲੀ ਏ ਤੇ ਕਦੋਂ ਬਿਕਰਮ ਮਜੀਠੀਆ ਜਿਹੜਾ ਰਿਹਾ ਹੋਣ ਚੱਲਾ ਏ, ਬਹੁਤ ਅਹਿਮ ਕਿਸਮ ਦੀ ਅਪਡੇਟ ਹੈ ਜੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਵੀਡੀਓ ਤੁਸੀਂ ਆਖਰ ਤੱਕ ਵੇਖਣੀ ਹੈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਕਲਿੱਕ ਕਰੋ। ਸੋ ਚਲਦੇ ਹਾਂ, ਵੇਖਦੇ ਹਾਂ ਵੀਡੀਓ। Let's go.
ਹਿਰਾਸਤ ਵਧਾਈ ਹੈ।
ਔਰ ਇਹਦੇ ਵਿੱਚ ਕਿੰਨੇ ਕੁ ਵਾਰ ਹੋਰ ਨਿਆਇਕ ਹਿਰਾਸਤ ਜਿਹੜੀ ਐਕਸਟੈਂਡ ਹੁੰਦੀ ਰਹੂਗੀ?
ਯਾ ਬੇਬੀ
ਹਾਲਾਂਕਿ ਚਾਰਜ ਸ਼ੀਟ ਦਾਇਰ ਕਰਨ ਤੱਕ ਕਿੰਨਾ ਕੁ ਸਮਾਂ ਹੁੰਦਾ, ਕਿੰਨੀ ਕੁ ਪ੍ਰੋਵੀਜ਼ਨ ਹੈਗੀ ਆ ਕੋਰਟ ਦੇ ਵਿੱਚ?
ਦੇਖੋ, 60 ਦਿਨ ਦਾ ਸਮਾਂ ਹੁੰਦਾ ਤੇ 60 ਦਿਨਾਂ ਦੇ ਅੰਦਰ ਅੰਦਰ ਜਾਂ ਤਾਂ ਜਦੋਂ ਤੱਕ ਬੇਲ ਨਹੀਂ ਹੁੰਦੀ ਉਦੋਂ ਤੱਕ ਨਿਆਇਕ ਹਿਰਾਸਤ ਵੱਧਦੀ ਰਹਿੰਦੀ ਹੈ ਤੇ 60 ਦਿਨ ਦੇ ਅੰਦਰ ਅੰਦਰ ਜਿਹੜੀ ਹੈ ਚਲਾਨ ਜਿਹੜਾ ਇੱਥੇ ਪੇਸ਼ ਕਰਨਾ ਹੈ।
क्या है? हाँ, बस हो गया, मैं देती हूँ। ਸਟਾਰਟ।
ਜ਼ਮਾਨਤ ਹੋਣ ਦੇ ਅਸਾਰ ਹੈਗੇ ਨੇ?
ਨਹੀਂ, ਦੇਖੋ, ਜੋ ਇਸ ਟਾਈਮ ਤੱਕ ਐਵੀਡੈਂਸ ਆਇਆ ਹੈ ਤਾਂ ਉਹਦੇ ਹਿਸਾਬ ਨਾਲ ਤਾਂ ਹਜੇ ਜ਼ਮਾਨਤ ਦੇ ਅਸਾਰ ਲੱਗ ਨਹੀਂ ਰਹੇ। ਬਾਕੀ ਦੇਖੋ, ਜੁਡੀਸ਼ਰੀ ਹੈ, ਜੁਡੀਸ਼ਰੀ ਨੇ ਦੇਖਣਾ ਹੈ। ਅਸੀਂ ਆਪਣਾ ਜਿਹੜਾ ਜੋ ਕੁਝ ਮਿਲਿਆ ਇਨਵੈਸਟੀਗੇਸ਼ਨ 'ਚ ਉਹ ਅਸੀਂ ਪ੍ਰੋਡਿਊਸ ਕਰਾਂਗੇ, ਉਹ ਆਪਣੇ ਤੱਥ ਪੇਸ਼ ਕਰਨਗੇ, ਉਹ ਤੋਂ ਬਾਅਦ ਜੁਡੀਸ਼ਰੀ ਨੇ ਡਿਸਾਈਡ ਕਰਨਾ।
ਮਜੀਠੀਆ ਧਿਰ ਦੇ ਵਕੀਲਾਂ ਦੇ ਵੱਲੋਂ ਅੱਜ ਵੱਡੇ ਸਵਾਲ ਖੜੇ ਕੀਤੇ ਗਏ ਕਿ ਬਿਕਰਮ ਸਿੰਘ ਮਜੀਠੀਆ ਨੂੰ ਖਾਸ ਤੌਰ ਤੇ ਉਹ ਕ੍ਰਿਮੀਨਲ ਜਿਸ ਨੂੰ ਮੌਤ ਦੀ ਸਜ਼ਾ, ਉਸ ਦੇ ਨਾਲ ਰੱਖਿਆ ਗਿਆ, ਇੱਕ ਹੋਰ ਕ੍ਰਿਮੀਨਲ ਜਿਹਦੇ ਤੇ ਪੋਸਕੋ ਐਕਟ ਲੱਗਿਆ ਹੋਇਆ, ਜਿਹੜੇ ਹਾਰਡਕੋਰ ਕ੍ਰਾਈਮ ਕਰਕੇ ਆਏ ਹੋਏ ਨੇ, ਉਹ ਜਿਹੇ ਲੋਕਾਂ ਦੇ ਨਾਲ ਜਿਹੜਾ ਰੱਖਿਆ ਗਿਆ ਤੇ ਉਹਨਾਂ ਦੀ ਜਾਨ ਨੂੰ ਕਿਤੇ ਨਾ ਕਿਤੇ ਖਤਰਾ ਵੀ ਬਣਦਾ ਹੋਇਆ ਦਿਖ ਰਿਹਾ ਉਹਨਾਂ ਨੂੰ।
ਦੇਖੋ, ਪ੍ਰੋਪਰ ਉਹਨਾਂ ਨੂੰ ਕੋਰਟ ਦੇ ਅੰਦਰ, ਜਿਹੜੀ ਜੇਲ੍ਹ ਦੇ ਅੰਦਰ ਵੀ ਪ੍ਰੋਪਰ ਜਿਹੜੀ ਹੈ ਸਿਕਿਉਰਡ ਜੇਲ੍ਹ ਦੇ ਅੰਦਰ ਰੱਖਿਆ ਗਿਆ ਤੇ ਸਿਕਿਉਰਿਟੀ ਪ੍ਰੋਪਰ ਉੱਥੇ ਜੇਲ੍ਹ ਦੇ ਵਿੱਚ ਪ੍ਰੋਪਰ ਸਿਕਿਉਰਿਟੀ ਹੈਗੀ ਹੈ। ਤੇ ਰਹੀ ਗੱਲ ਕਿ ਕਿਹੜੇ ਨਾਲ ਕੈਦੀ ਹੈਗੇ ਨੇ, ਦੇਖੋ, ਸਾਰੇ ਜਿਹੜੇ ਕੈਦੀ ਨੇ ਗੁੱਡ ਕੰਡਕਟ ਦੇ ਕੈਦੀ ਨੇ ਤੇ ਕੁਝ ਵੀ ਇਹੋ ਜਿਹਾ ਆ ਕੇ ਕਹਿਣਾ ਕਿ ਇੱਦਾਂ ਉਹਨਾਂ ਨੇ ਮਰਡਰਰ ਨੇ ਜਾਂ ਕੁਝ ਵੀ, ਸਭ ਕੁਝ ਬੇਬੁਨਿਆਦ ਹੈਗਾ। ਤੇ ਪ੍ਰੋਪਰ ਜਿਹੜੇ ਗੁੱਡ ਕੰਡਕਟ ਦੇ ਕੈਦੀ ਨੇ ਉੱਥੇ ਅੰਦਰ, ਜਿਹੜੇ ਪ੍ਰਿਜ਼ਨਰਸ ਨੇ, ਉਹਨਾਂ ਦੇ ਨਾਲ ਹੀ ਉਹਨਾਂ ਨੂੰ ਰੱਖਿਆ ਗਿਆ ਤੇ ਪ੍ਰੋਪਰ ਉੱਥੇ ਸਿਕਿਉਰਿਟੀ ਦਾ ਧਿਆਨ ਰੱਖਿਆ ਹੋਇਆ।
ਕਹਿੰਦੇ ਕਿ ਪਰਿਵਾਰ ਨੂੰ ਤੇ ਵਕੀਲਾਂ ਨੂੰ ਦੂਰ ਕਰਨ ਦੇ ਲਈ ਅੱਜ ਇੱਕ ਹੋਰ ਰੇਡ ਕਰ ਦਿੱਤੀ ਗਈ ਔਰ ਜਿਹੜੇ ਖਾਸ ਤੌਰ ਤੇ ਅਰਸ਼ਦੀਪ ਕਲੇਰ, ਉਹਨਾਂ ਨੂੰ ਦੂਰ ਕੀਤਾ ਗਿਆ। ਔਰ ਮੇਰਾ ਦੂਜਾ ਸਵਾਲ ਵੀ ਇਹਦੇ ਨਾਲ ਹੀ ਰਲਦਾ ਹੈ ਕਿ ਨੀਲੇ ਕੁੜਤੇ ਪਜਾਮੇ ਪਵਾ ਕੇ, ਨੀਲੀਆਂ ਪੱਗਾਂ ਬਣਾ ਕੇ, ਚਿੱਟੇ ਕੁੜਤੇ ਪਜਾਮੇ ਪਵਾ ਕੇ ਬੰਦੇ ਕੁਝ ਉਹ ਨਾਲ ਛੱਡੇ ਜਾ ਰਹੇ ਨੇ।
ਦੇਖੋ, ਸਭ ਤੋਂ ਪਹਿਲਾਂ ਤਾਂ ਸਿਕਿਉਰਿਟੀ ਦਾ ਸਭ ਤੋਂ ਵੱਡਾ ਇੱਕ ਇਸ਼ੂ ਹੈਗਾ। ਇੱਕ ਪਾਸੇ ਇਹ ਕਹਿ ਰਹੇ ਨੇ ਸਾਨੂੰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕੀਤੀ ਜਾਂਦੀ, ਦੂਸਰੇ ਪਾਸੇ ਜੇ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਂਦੀ ਹੈ ਉਹਦੇ ਵਿੱਚ ਵੀ ਓਬਜੈਕਸ਼ਨ ਹੈ।
ਜੀ, ਵੀਡੀਓ ਰੋਕਣੀ ਪਏਗੀ ਤੁਹਾਨੂੰ।
ਤੇ ਜਿਹੜੇ ਵੀ ਉਹਦੇ ਵਿੱਚ ਐਸਐਸਪੀ ਮੋਹਾਲੀ ਵੀ ਪ੍ਰੈਜ਼ੈਂਟ ਸੀਗੇ, ਤੇ ਜਦੋਂ ਉਹਨਾਂ ਨੂੰ ਇਹਨਾਂ ਨੇ ਕੋਰਟ ਦੇ ਵਿੱਚ ਕਿਹਾ ਵੀ ਆਹ ਕੁੜਤੇ ਪਜਾਮੇ ਨੀਲੀ ਪੱਗਾਂ ਦੇ ਨਾਲ ਵੀ ਬਾਹਰ ਖੜਾਏ ਹੋਏ ਨੇ, ਤਾਂ ਉਹਨਾਂ ਨੇ ਦੱਸਿਆ ਕੋਰਟ ਦੇ ਵਿੱਚ ਕਿ ਅਸੀਂ ਇਹ ਸਾਡਾ ਇੱਕ ਸਿਕਿਉਰਿਟੀ ਅਰੇਂਜਮੈਂਟ ਹੈ ਵੀ ਉਹਦੇ ਅਕੋਰਡਿੰਗਲੀ ਅਸੀਂ ਸਾਰਾ ਇੱਥੇ ਹੈਂਡਲ ਕਰ ਰਹੇ ਹਾਂ, ਵੀ ਅਸੀਂ ਡਿਸਾਈਡ ਕਰਨਾ ਵੀ ਡਿਪਾਰਟਮੈਂਟ ਨੇ, ਪੁਲਿਸ ਡਿਪਾਰਟਮੈਂਟ ਡਿਸਾਈਡ ਕਰਨਾ ਵੀ ਕਿਸ ਤਰੀਕੇ ਨਾਲ ਸਿਕਿਉਰਿਟੀ ਦੇਣੀ ਹੈ, ਵੀ ਇਹਨਾਂ ਨੇ ਨਹੀਂ ਦੱਸਣਾ ਵੀ ਕਿਵੇਂ ਸਿਕਿਉਰਿਟੀ ਪ੍ਰੋਵਾਈਡ ਕਰੋ, ਸਟੇਟ ਨੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ।
क्या है? ओके, अब मैं दोबारा वॉच करने लगी हूँ, ठीक है? पिछला टुकड़ा भी डाल लेना और ये अगला वाला भी, ठीक है? बीच में से ट्रिम कर देना, ओके? स्टार्ट।
ਇਹਨਾਂ ਨੇ ਖੁਦ ਰਿਟ ਪਟੀਸ਼ਨ ਫਾਈਲ ਕੀਤੀ ਹੋਈ ਹੈ ਕਿ ਸਾਨੂੰ ਸਿਕਿਉਰਿਟੀ ਦੇਵੋ, ਵੀ ਸਾਡੀ ਸਿਕਿਉਰਿਟੀ ਜਦੋਂ ਇਹਨਾਂ ਦੀ ਘਟਾਈ ਸੀਗੀ ਵੀ ਸਾਨੂੰ ਸਿਕਿਉਰਿਟੀ ਨਹੀਂ ਦਿੰਦੇ, ਜਦੋਂ ਹੁਣ ਸਿਕਿਉਰਿਟੀ ਦਿੱਤੀ ਜਾ ਰਹੀ ਹੈ ਤਾਂ ਉਹਦੇ ਵਿੱਚ ਵੀ ਇਹਨਾਂ ਨੂੰ ਓਬਜੈਕਸ਼ਨ ਹੈ। ਫਿਰ ਦੂਸਰੀ ਗੱਲ ਜਿਹੜੀ ਤੁਸੀਂ ਕਹੀ ਵੀ ਅਰਸ਼ਦੀਪ ਕਲੇਰ ਜੀ ਨੂੰ ਦੂਰ ਕੀਤਾ ਜਾ ਰਿਹਾ, ਕੋਰਟ ਦੇ ਵਿੱਚ ਜਦੋਂ ਪਹਿਲਾਂ ਸਰਚ ਵਾਰੰਟਸ ਲੈ ਕੇ ਤੇ ਇਵੈਲੂਏਸ਼ਨ ਦੇ ਲਈ ਕੋਰਟ ਵੱਲੋਂ ਆਰਡਰ ਹੋਏ ਸੀਗੇ ਤੇ 14 ਜੁਲਾਈ ਨੂੰ, ਤੇ ਜਦੋਂ ਉੱਥੇ ਟੀਮਸ ਗਈਆਂ ਸੀ, ਇਹ ਕੋਰਟ ਦੇ ਵਿੱਚ ਆਏ ਸੀ ਕਿ ਇਹ ਜਿਹੜੀ ਇਵੈਲੂਏਸ਼ਨ ਹੈ ਸਾਡੀ ਜਿਹੜੇ ਲਾਇਰਸ ਦੀ ਪ੍ਰੈਜ਼ੈਂਸ ਦੇ ਵਿੱਚ ਹੋਣੀ ਚਾਹੀਦੀ। ਤਾਂ ਕੋਰਟ ਦੇ ਵਿੱਚ ਜਦੋਂ ਇਹਨਾਂ ਤੋਂ ਨਾਮ ਲਿੱਤਾ ਗਿਆ ਤਾਂ ਇਹਨਾਂ ਨੇ ਖੁਦ ਅਰਸ਼ਦੀਪ ਕਲੇਰ ਐਡਵੋਕੇਟ ਉਹਨਾਂ ਦਾ ਨਾਮ ਦਿੱਤਾ, ਤੇ ਉਹਦੇ ਵਿੱਚ ਕੋਰਟ ਨੇ ਆਰਡਰ ਕੀਤਾ ਸੀ ਕਿ ਉਹ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੋਏਗਾ, ਬਟ ਉਹ ਵਿੱਚ ਇੰਟਰਫੇਅਰ ਨਹੀਂ ਕਰਨਗੇ ਕਿਸੇ ਵੀ ਤਰ੍ਹਾਂ ਨਾਲ, ਬਟ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਹੋਏਗਾ। ਇਹਨਾਂ ਨੇ ਖੁਦ ਉਹ ਆਰਡਰ ਕਰਵਾਏ ਨੇ, ਖੁਦ ਐਪਲੀਕੇਸ਼ਨ ਲਗਾ ਕੇ ਆਰਡਰ ਹੋਏ ਨੇ ਉਸ ਚੀਜ਼ ਦੇ ਵਿੱਚ। ਤੇ ਹੁਣ ਜਿਹੜੀ ਇਵੈਲੂਏਸ਼ਨ ਦੇ ਲਈ ਜਿਹੜੇ ਕੋਰਟ ਨੇ ਆਰਡਰ ਕੀਤੇ ਨੇ ਉਹ ਟਾਈਮ ਬਾਉਂਡ ਆਰਡਰਸ ਹੁੰਦੇ ਨੇ, ਇੱਕ ਲਿਮਿਟਿਡ ਟਾਈਮ ਲਈ ਹੁੰਦੇ ਨੇ, ਤੇ ਉਹਦੇ ਅੰਦਰ ਅੰਦਰ ਕੰਪਲਾਈਂਸ ਕਰਨੀ ਹੁੰਦੀ ਹੈ। ਤੇ ਇਨਵੈਸਟੀਗੇਸ਼ਨ ਵੀ ਲਿਮਿਟਿਡ ਪੀਰੀਅਡ ਲਈ ਹੁੰਦੀ ਹੈ, ਜਿਵੇਂ ਤੁਹਾਨੂੰ ਦੱਸਿਆ 60 ਦਿਨਾਂ ਦਾ ਸਮਾਂ ਹੁੰਦਾ, ਤਾਂ ਸਾਰਾ ਕੁਝ ਉਸ ਟਾਈਮ ਪੀਰੀਅਡ ਦੇ ਅੰਦਰ ਕੰਕਲੂਡ ਕਰਨਾ ਹੁੰਦਾ। ਤੇ ਹੁਣ ਤੁਸੀਂ ਖੁਦ ਐਪਲੀਕੇਸ਼ਨ ਲਗਾ ਕੇ ਕਿਹਾ ਕਿ ਇਹਨਾਂ ਨੂੰ ਨਾਲ ਪ੍ਰੈਜ਼ੈਂਟ ਹੋਣਗੇ, ਤੇ ਜੇ ਅੱਜ ਉੱਥੇ ਹੁਣ ਟੀਮਸ ਗਈਆਂ ਹੋਈਆਂ ਨੇ ਦੁਬਾਰਾ, ਬਲਕਿ ਟੀਮਸ ਨੂੰ ਜਾਣਾ ਪਿਆ ਇਸ ਚੱਕਰ ਦੇ ਵਿੱਚ, ਤੇ ਜਦੋਂ ਹੁਣ ਟੀਮਸ ਗਈਆਂ ਨੇ ਤਾਂ ਹੁਣ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੇ ਇਹ ਦੋਗਲੀ ਗੱਲਾਂ ਜਿਹੜੀਆਂ ਇਹ ਨਹੀਂ ਚੱਲਦੀਆਂ।
ਕਹਿੰਦੇ ਕਿ ਜਿਹੜੀ 1000 ਕਿੱਲਾ ਸੀ ਜਾਂ ਜਿਹੜੀ ਮੋਬਾਈਲ ਫੋਨਸ ਦੀ ਗੱਲ ਹੋਈ ਜਾਂ 500 ਕਰੋੜ ਦਾ ਮਸਲਿਆਂ ਦੀ ਗੱਲ ਹੁੰਦੀ ਹੈ, ਕਹਿੰਦੇ ਇਹ ਸਭ ਸਾਰਾ ਜਿਹੜਾ ਝੂਠ ਬਿਕਰਮ ਸਿੰਘ ਮਜੀਠੀਆ ਦੇ ਵਿਰੁੱਧ ਬੋਲਿਆ ਜਾ ਰਿਹਾ ਕਿ ਕੋਰਟ ਦੇ ਵਿੱਚ ਤਾਂ ਕੋਈ ਤੱਥ ਅਜੇ ਤੱਕ ਪੇਸ਼ ਲਿਆਂਦੇ ਨਹੀਂ ਗਏ।
ਕੋਰਟ ਦੇ ਵਿੱਚ ਵੀ ਸਾਰੇ ਤੱਥ ਲਿਆਉਣ ਦੀ ਇੱਕ ਸਟੇਜਿਸ ਹੁੰਦੀਆਂ ਨੇ। ਸਭ ਤੋਂ ਪਹਿਲੀ ਸਟੇਜ ਰਿਮਾਂਡ ਦੇ ਟਾਈਮ ਦੇ ਉੱਤੇ ਸੀ। ਉੱਥੋਂ ਜਦੋਂ ਪਹਿਲਾਂ ਜਿਹੜੇ 540 ਕਰੋੜ ਦੀ ਇੱਕ ਇੱਕ ਟ੍ਰਾਂਜੈਕਸ਼ਨਸ ਕੋਰਟ ਦੇ ਵਿੱਚ ਪ੍ਰੋਡਿਊਸ ਕੀਤੀ ਗਈ, ਉਸ ਤੋਂ ਬਾਅਦ ਫਰਦਰ ਇਨਵੈਸਟੀਗੇਸ਼ਨ 'ਚ ਕੀ ਕੁਛ ਆਇਆ ਉਹ ਸਾਰਾ ਕੁਝ ਕੋਰਟ 'ਚ ਪ੍ਰੋਡਿਊਸ ਕੀਤਾ ਗਿਆ। ਉਹ ਤੋਂ ਬਾਅਦ ਹੀ ਕੋਰਟ ਨੇ ਜਿਹੜਾ ਪਹਿਲਾ ਦਿਨ ਦਾ 7 ਦਿਨ ਦਾ ਪੁਲਿਸ ਰਿਮਾਂਡ ਵਧਾਇਆ ਦਿੱਤਾ ਸੀ, ਫਿਰ 4 ਦਿਨ ਦਾ ਪੁਲਿਸ ਰਿਮਾਂਡ ਵਧਾਇਆ ਸੀ, ਉਹ ਉਸੇ ਰੀਜ਼ਨਸ ਕਰਕੇ ਵਧਾਇਆ ਸੀ ਵੀ ਇਨਵੈਸਟੀਗੇਸ਼ਨ 'ਚ ਕਾਫੀ ਕੁਝ ਨਿਕਲ ਕੇ ਆਇਆ ਸੀ।
या बेबी,
ਤੇ ਹੁਣ ਇਹ ਸਾਰਾ ਕੁਝ ਜਿਹੜੀ ਸਟੇਜ ਦੇ ਉੱਤੇ ਜਦੋਂ ਕੋਰਟ 'ਚ ਪ੍ਰੋਡਿਊਸ ਕਰਨਾ ਹੋਊਗਾ ਉਸ ਸਟੇਜ ਦੇ ਉੱਤੇ ਕੋਰਟ ਵਿੱਚ ਪ੍ਰੋਡਿਊਸ ਕਰਾਂਗੇ, ਚਲਾਨ ਦੇ ਵਿੱਚ ਸਾਰਾ ਕੁਝ ਆ ਜਾਏਗਾ।
क्या है? हाँ, बस हो गया, मैं देती हूँ।
ਹਜੇ ਜਿਹੜਾ 540 ਕਰੋੜ ਦੀ ਗੱਲ ਹੈ ਤੇ ਇਹਦੇ ਵਿੱਚ ਹਜੇ ਬਹੁਤ ਕੁਝ ਅੱਗੇ ਵੱਡਾ ਨਿਕਲ ਕੇ ਆਏਗਾ।
ਸਟਾਰਟ।
ਜਿਵੇਂ ਦੇਖੋ, ਜਿਵੇਂ ਜਿਵੇਂ ਇਨਵੈਸਟੀਗੇਸ਼ਨ ਕੰਟੀਨਿਊਸਲੀ ਚੱਲ ਰਹੀ ਹੈ ਤਾਂ ਉਹਦੇ ਵਿੱਚ ਕਾਫੀ ਚੀਜ਼ਾਂ, ਨਵੇਂ ਜਿਹੜੇ ਤੱਥ ਨੇ, ਕਈ ਨਵੇਂ ਨਿਕਲ ਕੇ ਆ ਰਹੇ ਨੇ।
ਲੱਗਦਾ ਕਿ ਹੋਰ ਡਿਸਪ੍ਰੋਪੋਰਸ਼ਨੇਟ ਐਸੈਟ ਦੇ ਜਿਹੜਾ ਵੀ ਪਰਚਾ ਹੋਇਆ, ਜਿਹੜੇ ਸਵਾਲ ਖੜੇ ਹੋਏ ਨੇ, ਇਹ ਲੱਗਦਾ ਕਿ ਸਾਰੇ ਤੱਥ ਤੇ ਸਬੂਤ ਤੁਸੀਂ ਕੋਰਟ ਦੇ ਵਿੱਚ ਰੱਖੋਗੇ ਤੇ ਵੱਡੇ ਖੁਲਾਸੇ ਹੋਣ ਜਾ ਰਹੇ ਆ?
ਬਿਲਕੁਲ, ਇਹਦੇ ਵਿੱਚ ਜੋ ਕੁਝ ਵੀ ਹੁਣ ਤੱਕ ਹੈ, ਇਹ ਕੇਸ ਦਾ ਮੈਟਰ, ਡਾਕੂਮੈਂਟ ਜਿਹੜੇ ਨੇ ਇਹਦੇ ਵਿੱਚ ਕਾਫੀ ਮੈਟਰ ਕਰਦੇ ਨੇ ਵੀ ਕਿੱਥੋਂ ਦੀ ਸਟੇਟਮੈਂਟਸ ਆਈਆਂ ਨੇ, ਸਾਰਾ ਕੁਝ ਇਹਨਾਂ ਦਾ ਰਿਕਾਰਡ ਸਾਰਾ ਲਿੱਤਾ ਗਿਆ, ਸਰਚਿਸ, ਕਿੰਨੀ ਸਰਚਿਸ ਕੀਤੀਆਂ ਗਈਆਂ ਨੇ, ਰੇਡਸ ਕੀਤੀਆਂ ਗਈਆਂ ਨੇ, ਕਿੰਨੇ ਵਿਟਨੈਸਿਸ ਇਹਦੇ ਵਿੱਚ ਬੁਲਾਏ ਗਏ ਨੇ। ਰਾਤ ਦਿਨ ਜਿਹੜੀ ਹੈ ਟੀਮ ਇਸ ਦੇ ਉੱਤੇ ਕੰਮ ਕਰ ਰਹੀ ਹੈ ਵੀ 60 ਦਿਨਾਂ ਦੇ ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਇਹਨੂੰ ਕੰਪਲੀਟ ਕਰਨਾ 60 ਦਿਨਾਂ ਦੇ ਅੰਦਰ ਅੰਦਰ ਤੇ ਕੋਰਟ 'ਚ ਚਲਾਨ ਪੇਸ਼ ਕਰਨਾ। ਤਾਂ ਟੀਮਸ ਜਿਹੜੀਆਂ ਨੇ ਰਾਤ ਦਿਨ ਇਹਦੇ ਉੱਤੇ ਕੰਮ ਕਰ ਰਹੀਆਂ ਨੇ, ਵਿਜੀਲੈਂਸ ਦੀਆਂ ਟੀਮਾਂ, ਤੇ ਜਿਵੇਂ ਹੀ ਕਾਫੀ ਜਦੋਂ ਚਲਾਨ ਪੇਸ਼ ਹੋਏਗਾ, ਉਹਦੇ ਵਿੱਚ ਕਾਫੀ ਨਵੀਂ ਚੀਜ਼ਾਂ ਜਿਹੜੀਆਂ ਨੇ ਹੋਰ ਵੀ ਨਿਕਲ ਕੇ ਆਉਣਗੀਆਂ ਹੁਣ।
ਜਿਹੜੀਆਂ ਚੀਜ਼ਾਂ ਅਜੇ ਤੱਕ ਮੀਡੀਆ ਦੇ ਵਿੱਚ ਸਾਹਮਣੇ ਆਈਆਂ ਨੇ, ਇਹਨਾਂ ਤੋਂ ਵੀ ਕੁਝ ਨਾ ਕੁਝ ਵੱਧ ਕੇ ਹੋਣ ਦੀ ਸੰਭਾਵਨਾ, ਹਾਲਾਂਕਿ ਪਾਰਟ ਆਫ ਇਨਵੈਸਟੀਗੇਸ਼ਨ।
ਬਿਲਕੁਲ, ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਤੇ ਇਹਦੇ ਵਿੱਚ ਹੋਰ ਕਾਫੀ ਕੁਝ ਨਵਾਂ ਨਿਕਲ ਕੇ ਆਏਗਾ।
ਔਰ ਲਾਸਟ ਸਵਾਲ ਹੈ, ਤੁਹਾਡੇ ਤੇ ਵੀ ਸਵਾਲ ਖੜਾ ਹੋਇਆ ਅੱਜ ਕਿ ਕੋਰਟ ਚ ਅੰਦਰ ਕੋਈ ਗੱਲ ਹੋਰ ਹੁੰਦੀ ਹੈ, ਬਾਹਰ ਆ ਕੇ ਤੁਸੀਂ
ਓਕੇ ਜੀ, ਇਹ ਰਿਪੋਰਟ ਤੁਸਾਂ ਵੇਖੀ ਏ। ਬਿਕਰਮ ਮਜੀਠੀਏ ਨੂੰ ਲੈ ਕੇ ਜੋ ਵੀ ਇਲਜ਼ਾਮ ਲੱਗੇ ਨੇ, ਉਹਦੇ ਤੇ ਪੂਰੀ ਇਨਵੈਸਟੀਗੇਸ਼ਨ ਹੁੰਦੀ ਪਈ ਏ ਤੇ ਸਾਰੇ ਦੇ ਸਾਰੇ ਸਬੂਤ ਜਿਹੜੇ ਨੇ ਕੋਰਟ ਦੇ ਵਿੱਚ ਆਂਦੇ ਪਏ ਨੇ। ਇੱਥੇ ਕਿਹਾ ਜਾਂਦਾ ਪਿਆ ਹੈ ਕਿ ਬਹੁਤ ਵੱਡੀ ਅੱਗੇ ਅਪਡੇਟ ਨਿਕਲ ਕੇ ਸਾਹਮਣੇ ਆਉਣ ਵਾਲੀ ਹੈ ਕਿ ਬਹੁਤ ਵੱਡੀਆਂ ਵੱਡੀਆਂ ਚੀਜ਼ਾਂ ਤੁਹਾਨੂੰ ਵੇਖਣ ਨੂੰ ਲੱਭਣਗੀਆਂ ਇਸ ਕੇਸ ਦੇ ਵਿੱਚ। ਬਿਕਰਮ ਮਜੀਠੀਆ ਹਜੇ ਤੇ ਲੱਗਦਾ ਪਿਆ ਕਿਤੇ ਬਹੁਤ ਸਾਰੇ ਲੋਕਾਂ ਨੂੰ ਕਿ ਉਹ ਦੋਸ਼ੀ ਹੈ, ਨਿਰਦੋਸ਼ ਹੈ, ਠੀਕ ਹੈ, ਲੇਕਿਨ ਇੱਥੇ ਪੰਜਾਬ ਦੀ ਗੌਰਮੈਂਟ ਚਾਹੁੰਦੀ ਹੈ ਬਿਕਰਮ ਮਜੀਠੀਏ ਨੂੰ ਖਤਮ ਕਰਾਇਆ ਜਾਏ, ਬਿਕਰਮ ਮਜੀਠੀਏ ਨੂੰ ਹਟਾਇਆ ਜਾਏ। ਨਾਲ ਹੀ ਇੱਥੇ ਜਿਹੜਾ ਹੈ ਬਿਕਰਮ ਮਜੀਠੀਏ ਦੀ ਬੇਲ ਦੀ ਵੀ ਗੱਲ ਹੋਈ ਤੇ ਬਿਕਰਮ ਮਜੀਠੀਏ ਦੀ ਬੇਲ ਜਿਹੜੀ ਹੈ ਅਜੇ ਹੁੰਦੀ ਨਹੀਂ ਨਜ਼ਰ ਆਂਦੀ ਪਈ, ਕਿਉਂਕਿ ਹਜੇ ਜਿਹੜਾ ਕੋਰਟ ਦਾ ਪ੍ਰੋਸੈਸ ਹੈ ਉਹ ਸਟਾਰਟ ਹੋਇਆ ਹੈ। ਤੇ ਕੋਰਟ ਦਾ ਜਦੋਂ ਪ੍ਰੋਸੈਸ ਸਟਾਰਟ ਹੋਇਆ ਤੇ ਜ਼ਾਹਿਰ ਜਿਹੀ ਗੱਲ ਹੈ ਇੱਥੇ ਸਟੈਪ ਵਾਈਜ਼ ਚੀਜ਼ਾਂ ਜਿਹੜੀਆਂ ਨੇ ਸੌਰਟ ਹੋਣਗੀਆਂ ਤੇ ਫਿਰ ਅੱਗੇ ਜਾ ਕੇ ਕਿਤੇ ਪਤਾ ਚੱਲੇਗਾ, ਲੱਗੇਗਾ ਕਿ ਬਿਕਰਮ ਮਜੀਠੀਆ ਦੀ ਬੇਲ ਹੋਣੀ ਜਾਂ ਨਹੀਂ ਹੋਣੀ। ਲੇਕਿਨ ਇੱਥੇ ਕੇਸ ਦੇ ਹਵਾਲੇ ਤੋਂ ਇਹਨਾਂ ਨੇ ਬਹੁਤ ਅਹਿਮ ਗੱਲਾਂ ਸ਼ੇਅਰ ਕੀਤੀਆਂ। ਸਿਕਿਉਰਿਟੀ ਦੇ ਮਾਮਲੇ ਦੇ ਵਿੱਚ ਗੱਲਾਂ ਕੀਤੀਆਂ ਕਿ ਸਿਕਿਉਰਿਟੀ ਬਹੁਤ ਵਧੀਆ ਦਿੱਤੀ ਜਾਂਦੀ ਪਈ ਹੈ। ਇਹਦੋਂ ਪਹਿਲਾਂ ਜਦੋਂ ਸਿਕਿਉਰਿਟੀ ਨਹੀਂ ਸੀ, ਫਿਰ ਵੀ ਇਹੀ ਗੱਲਾਂ ਕੀਤੀਆਂ ਜਾਂਦੀਆਂ ਪਈਆਂ ਸਨ। ਅਜੇ ਜਿਹੜੀ ਸਿਕਿਉਰਿਟੀ ਉਹ ਦੇ ਦਿੱਤੀ ਗਈ ਹੈ, ਬਟ ਸਟਿਲ ਉਹਨਾਂ ਦੇ ਜਿਹੜੇ ਵਕੀਲ ਨੇ, ਉਹਨਾਂ ਦੇ ਜਿਹੜੇ ਫੈਮਿਲੀ ਵਾਲੇ ਨੇ, ਉਹ ਬਹੁਤ ਜ਼ਿਆਦਾ ਸ਼ੱਕ ਜਿਹੜਾ ਕਰਦੇ ਪਏ ਨੇ, ਕਿਉਂਕਿ ਇੱਥੇ ਵੱਡੀ ਤਾਦਾਦ 'ਚ ਜਿਹੜੇ ਅਕਾਲੀ ਦਲ ਦੇ ਕੱਪੜਿਆਂ ਦੇ ਵਿੱਚ, ਠੀਕ ਹੈ, ਉਹ ਕੱਪੜੇ ਪਾ ਕੇ, ਉਹ ਜਿਹਾ ਯੂਨੀਫਾਰਮ ਪਾ ਕੇ ਉਹਨਾਂ ਨੂੰ ਕੋਰਟ ਦੇ ਬਾਹਰ ਜਿਹੜਾ ਖਿਲਾਰਿਆ ਗਿਆ ਸੀ ਤੇ ਉਹਨਾਂ ਨੂੰ ਬਿਕਰਮ ਮਜੀਠੀਆ ਦੇ ਕੋਲ ਲਿਆਇਆ ਗਿਆ ਤੇ ਇੱਥੋਂ ਲੈ ਕੇ ਵੀ ਬਹੁਤ ਸਾਰੀ ਫੈਮਿਲੀ ਦੇ ਜਿਹੜੇ ਖਦਸ਼ਾਤ ਨੇ ਉਹ ਚੁੱਕੇ ਗਏ। ਵੈਲ, ਤੁਸੀਂ ਕੀ ਕਹੋਗੇ? ਤੁਹਾਡਾ ਕੀ ਵਿਚਾਰ ਨੇ ਇਹਨੂੰ ਲੈ ਕੇ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ, ਸ਼ੇਅਰ ਲਾਜ਼ਮੀ ਕਰੋ। ਆਪਣਾ ਖਿਆਲ ਰੱਖੋ, ਆਪਣੇ ਚੈਨਲ ਦਾ ਵੀ। ਤੁਹਾਡੇ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।